Air veteran welfare society Punjab ਦੀ ਮੀਟਿੰਗ ਪ੍ਰਧਾਨ ਨਿਰਮਲ ਸਿੰਘ ਬੇਦੀ ਦੀ ਅਗਵਾਈ ਵਿੱਚ ਹੋਈ। ਬੀਤੇ ਦਿਨੀ ਜੰਮੂ ਕਸ਼ਮੀਰ ਵਿੱਚ ਸ਼ਹੀਦ ਹੋਏ ਜਵਾਨਾਂ ਨੂੰ ਯਾਦ ਕੀਤਾ ਗਿਆ ਅਤੇ ਦੋ ਮਿੰਟ ਦਾ ਮੌਨ ਰੱਖ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਸੁਖਦੇਵ ਸਿੰਘ ਜਨਰਲ ਸੈਕਟਰੀ, ਐਸਪੀ ਹੋਂਦ ਕੈਸ਼ੀਅਰ ਰਾਜੀਵ, ਬਲਦੇਵ ਸਿੰਘ, ਐਸਐਸ ਤੰਜਲ, ਸੁਖਵਿੰਦਰ ਕੌਰ, ਐਸਐਸ ਮਜੀਠੀਆ ਸਮੇਤ ਕਈ ਹੋਰ ਮੈਂਬਰ ਹਾਜ਼ਰ ਸਨ।
ਅਸੀਂ ਅੱਜ ਜਿਹੜੇ ਪੁੰਛ ਵਿੱਚ ਚਾਰ ਸ਼ਹੀਦ ਹੋਏ ਹਨ, ਉਹਨਾਂ ਪ੍ਰਤੀ ਅਸੀਂ ਆਪਣਾ ਮੌਨ ਵਰਤ ਤਿਆਰ ਅਖਤਿਆਰ ਕੀਤਾ ਹੈ। ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਪੂਰਾ ਦਿਲੋਂ ਅਸੀਂ ਉਹਨਾਂ ਦੇ ਵਾਸਤੇ ਸੰਜੀਦਗੀ ਤਿਆਰ।
ਤੇ ਫੌਜੀਆਂ ਦੇ ਪਰਿਵਾਰ ਤੇ ਫੌਜ ਫੌਜੀ ਹਮੇਸ਼ਾ ਸ਼ੁਭ ਕਰਮਨ ਕਰਦੇ ਹੋਏ ਕਦੀ ਡਰਦੇ ਨਹੀਂ ਆ। ਸਾਡੇ ਬਲੱਡ ਦੇ ਵਿੱਚ ਹੀ ਇਹ ਚੀਜ਼ ਹੈ ਤੇ ਪਰਮਾਤਮਾ ਉਹਨਾਂ ਨੂੰ ਹੌ- ਹੌਸਲਾ ਬਖਸ਼ੇ। ਔਰ ਸਾਡੀ ਸੁਸਾਇਟੀ ਨੇ ਅੱਜ ਦੋ ਮਿੰਟ ਦਾ ਮੌਨ ਰੱਖਿਆ ਹੈ ਉਹਨਾਂ ਦੇ ਅ, ਸੁੱਖ ਸ਼ਾਂਤੀ ਵਾਸਤੇ।
ਸੁਸਾਇਟੀ ਵੱਲੋਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਜੀ, ਐਂਡ ਉਹਨਾਂ ਨੂੰ ਮਨ 'ਚ ਦੁੱਖ ਹੋਇਆ ਕਿ ਇੱਕ ਪਰਿਵਾਰ ਨੂੰ ਛੱਡ ਕੇ ਗਏ ਆ, ਬਟ ਕੀ ਕਰੀਏ, ਫੌਜ ਦੇ ਵਿੱਚ ਜਦੋਂ ਅਸੀਂ ਭਰਤੀ ਹੁੰਦੇ ਹਾਂ, ਲੜਨ ਵਾਸਤੇ ਹੀ ਜਾਈਦਾ, ਬਟ ਮਰਨਾ ਫੌਜ ਦਾ ਜਿਹੜਾ ਗੌਰਮੈਂਟ ਨੇ ਬਚਾਉਣਾ ਹੈ। ਮਕਸਦ ਭਰਤੀ ਹੋ ਕੇ ਮਰਨ ਦੀ ਗੱਲ ਨਹੀਂ ਹੈ। ਲੜਾਈਆਂ ਮਰ ਕੇ ਨਹੀਂ ਜਿੱਤੀਆਂ ਜਾਂਦੀਆਂ, ਲੜ ਕੇ ਜਿੱਤੀਆਂ ਜਾਂਦੀਆਂ।